ਗੁਰ ਸੇਬੀ ਆਹ ਤਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੇ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤਖ ਸਾਮ ਦੀ ਨੂਰ ਅਰਸੋਂਹ ਕੁਰ ਸੋਂਹ ਤੋਦ ਡਿਟੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੀ ਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ श्रीवा वाहे गुरु साहेब जी सलोक महल्ला जेख चौ चक्के चौया ए हो मान एक तुकारे आड़ तेहड़ साढ़े तू ਗੁਰ ਕਾ ਸਬਦਿ ਪ੍ਰਸ਼ਾਣੁ ਸੇਖਾ ਚਉ ਚੱਕਿਆ ਚਉ ਵਾਇਆ 에ਹੋ ਮਨ ਇਕਤ ਘਾਰੇ ਆ ਤੇ ਹੜ ਛੱਡੇ ਤੂੰ ਗੁਰ ਕਾ ਸਬਦ ਪਛਾਣ ਸਤ ਗੁਰ ਅੱਗਟ ਹੈ ਪਉ ਸਬ ਕੇ ਸੁ ਜਾਣ jaan asa Manasa sa jalae tu hoy raho mehman ਸਤ ਗੁਰ ਕਾ ਭਾਣਾ ਭੀ ਚੱਲ ਹੈ ਤਾ ਦਰਗਹ ਪਾਵ ਹੈ ਮਾਣੋ ਨਾਨਕ ਜੇ ਨਾਮੁ ਨ ਚੇਤਨੀ तेन तेग पैन्नान, तेग खान। महला हारे गोन तोटे ना ਕੀ ਮੱਤੇ ਕਹਾਣ ਨ ਜਾਏ ਨਾਨਕ ਗੁਰਮੁਖੇ ਹਾਰੇ ਗੁਣ ਰਵ ਹੈ ਗੁਣ ਮਹਿ ਰਹਾ ਸਮਾ ਪਾਉੜੀ ਹਾਰੇ ਚੋਲੀ ਦੇ ਹਸਵਾਰੀ ਕਾਢ ਪੈਦੀ ਭਗਤ ਕਾਰੇ ਹਾਰੇ ਪਾਟ ਲੱਗਾ ਅਧਿਕਾਈ ਬਹੁ ਬਹੁ ਬਿਦ ਭਾਤੇ ਕਾਰੇ ਕੋਈ 부ਜਾ 부ਜਣ ਹਾਰਾ ਅੰਤ तर विवेक सो बुज्जा ए हो विवेक जैसो बुज्जा आप हारे ਜਾਨ ਨਾਨਕ ਕਹਾ ਵਿਚਾਰਾ ਗੋਰ ਮੋਖ ਹਾਰੇ ਸੱਤ ਹਾਰੇ ਸੋ ਬੁੱਝਾ ਏ ਹੋ ਬਿਬੇ ਜਿਸ ਬੁਝਾਏ ਆਪੇ ਹਾਰੇ ਜਾਨ ਨਾਨਕ ਕਾਹ ਵਿਚਾਰ ਗੁਰਮੁਖ ਹਾਰੇ ਸੱਤ ਹਾਰੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਸਿੱਖਾ ਚਉ ਚੱਕਿਆ ਚਉ ਵਾਇਆ ਇਹੋ ਮਨ ਇਕਤ ਘਾਰੇ ਆਣ ਏਹੜੇ ਤੇਹੜ ਛਾਡੇ ਤੂ ਗੁਰ ਕਾ ਸ਼ਬਦ ਪਛਾਣ ਰਾਗ ਸੋਰਠਿ ਕੀ ਵਾਰ ਪੌੜੀ 11ਵੀਂ ਸਲੋਕਾਂ ਨਾਲ